ਔਰ ਇਹ ਜਿੱਤ ਜਿਹੜੀ ਆ ਮੈਂ ਆਪਣੇ ਸਾਰੇ ਕਾਂਗਰਸ ਵਰਕਰਾਂ ਦੀ ਮੇਰੀ ਸੈਂਟਰਲ ਲੀਡਰਸ਼ਿਪ ਔਰ ਜਿਹੜੇ ਇਥੋਂ ਦੇ ਮੇਰੇ ਲੀਡਰ ਸਾਹਿਬਾਨ ਨੇ ਉਹਨਾਂ ਦਾ ਇਹਦੇ ਵਿੱਚ ਬਹੁਤ ਤੁਹਾਡਾ ਯੋਗਦਾਨ ਹੈਗਾ ਮੇਰੀ ਜਿੱਤ 'ਚ ਔਰ ਮੈਂ ਕਦੀ ਵੀ ਆਪਣੇ ਜਿਹੜੇ ਮੇਰੇ ਸਹਿਯੋਗੀ ਰਹੇ ਨੇ ਮੇਰੇ ਨਾਲ ਐਮਐਲਏ ਰਹੇ ਨੇ ਮੇਰੇ ਨਾਲ ਜਿਨ੍ਹਾਂ ਨੇ ਇਲੈਕਸ਼ਨਾਂ ਲੜੀਆਂ ਨੇ ਜਿਨ੍ਹਾਂ ਦੇ ਕਾਜੇ ਅੱਜ ਤੱਕ ਮੇਰੇ ਨਾਲ ਪਿਤਾ ਜੀ ਤੇ ਨਾਂ ਮੈਂ ਅਸੀਂ ਕਦੀ ਵੀ ਪਿੱਛੇ ਨਹੀਂ ਹਟੇ ਔਰ ਗੁਰਦਾਸਪੁਰ ਵਾਲਿਆਂ ਨੇ ਜਿਹੜਾ ਅੱਜ ਮੈਨੂੰ ਮਾਨ ਬਖਸ਼ਿਆ ਇਹ ਮੈਂ ਆਪਣੀ ਜ਼ਿੰਦਗੀ ਚ ਨਹੀਂ ਭੁੱਲ ਸਕਦਾ ਪਹਿਲੋਂ ਡੇਰਾ ਬਾਬਾ ਨਾਨਕ ਨੇ ਇੰਨਾ ਜ਼ਿਆਦਾ ਮਾਨ ਬਖਸ਼ਿਆ ਸੀ ਤੇ ਉਹਨਾਂ ਨੇ ਹੁਣ ਗੁਰਦਾਸਪੁਰ ਵਾਲਿਆਂ ਨੇ 60000 ਦੇ ਤਕਰੀਬ ਵੋਟਾਂ ਦੇ ਜਿਤਾ ਕੇ ਬਹੁਤ ਤੁਹਾਡੀ ਜਿੱਤ ਹਾਸਲ ਕੀਤੀ ਆ ਔਰ ਜਿਹੜੀਆਂ ਫੋਰਸਿਸ ਸੀਗੀਆਂ ਉਹਨਾਂ ਨੂੰ ਨਾ ਬੜੀ ਬੁਰੀ ਤਰ੍ਹਾਂ ਹਰਾਇਆ ਇਹਦੇ ਵਿੱਚ ਤੁਸੀਂ ਵੇਖੋ ਕਿ ਅਕਾਲੀ ਦਲ ਆਮ ਆਦਮੀ ਪਾਰਟੀ ਦੋਨਾਂ ਨੇ ਇਕੱਠੇ ਹੋ ਕੇ ਕਾਂਗਰਸ ਦੇ ਅਗੇਂਸਟ ਵੋਟਾਂ ਪਾਈਆਂ ਔਰ ਦੋਨੋਂ ਪਾਰਟੀਆਂ ਇਕੱਠੀਆਂ ਹੋ ਗਈਆਂ ਜਿਹੜੇ ਕਹਿੰਦੇ ਸੀ ਕਿ ਬੀਜੇਪੀ ਆਮ ਆਦਮੀ ਪਾਰਟੀ ਔਰ ਕਾਂਗਰਸ ਦਾ ਅਲਾਈਅੰਸ ਆ ਇੱਕ ਸਿੱਧ ਹੋ ਗਿਆ ਕਿ ਨਾਪਾਕ ਜਿਹੜੀ ਇਹਨਾਂ ਦੇ ਇਹਨਾਂ ਦਾ ਅਲਾਈਅੰਸ ਸੀਗਾ ਇੰਟਰਨਲ ਅਲਾਈਅੰਸ ਉਹ ਗੁਰਦਾਸਪੁਰ ਦੇ ਵਿੱਚ ਸਾਹਮਣੇ ਹੋ ਕੇ ਆਇਆ ਤੇਰਾ ਜੀ ਉਹਦੇ ਬਿਆਨ ਨੂੰ ਕਿਦਾਂ ਵੇਖਦੇ ਹੋ ਜੀ ਜਿਹੜੇ ਕਿਕਲੀ ਪਾਉਂਦੇ ਸੀ ਜੀ ਕਿਕਲੀ ਪਾਉਂਦੇ ਨਹੀਂ ਜਿਹੜੀ ਕਿਕਲੀ ਤੇ ਪੈ ਗਈ ਔਰ ਜਿਹੜੀ ਸਭ ਤੋਂ ਓਡੀ ਵੇਖੋ ਚੀਫ ਮਿਨਿਸਟਰ ਹੋਣਾ ਹੁਣ ਆਪਾਂ ਥੋੜੀ ਜਿਹੀ ਦਾ ਇਹ ਗੱਲ ਕਰੀਏ ਕਿ ਅਸੀਂ ਪੰਜਾਬ ਦੀ ਕਿਵੇਂ ਜਿਹੜੇ ਜਿੱਥੇ ਰੁਕੀਆਂ ਕੋਈ ਗਰੰਟਰ ਗਰੰਟਾ ਰੁਕੀਆਂ ਜਾਂ ਪੰਜਾਬ ਦੇ ਜਿਹੜੇ ਕੰਮ ਰੁਕੇ ਨੇ ਉਹਨਾਂ ਨੂੰ ਲੈ ਕੇ ਅੱਗੇ ਜਾਣਾ ਜਿਹੜੇ ਗੁਰਦਾਸਪੁਰ ਦੇ ਕੰਮ ਜਿਹੜੇ ਰੁਕੇ ਨੇ ਉਹਨਾਂ ਨੂੰ ਲੈ ਕੇ ਜਾਣਾ ਮੈਂਬਰ ਪਾਰਲੀਮੈਂਟ ਦਾ ਛੋਟੀਆਂ ਗੱਲਾਂ 'ਚ ਇੱਕ ਦੂਜੇ 'ਤੇ ਤੋਮਤਬਾਜ਼ੀ ਕਰਨੀ ਜਾਂ ਟਿੱਕਰ ਬਾਜ਼ੀ ਕਰਨੀ ਜਾਂ ਜੁਮਲੇ ਬਾਜ਼ੀ ਕਰਨੀ ਉਹ ਮੈਂਬਰ ਪਾਰਲੀਮੈਂਟ ਦਾ ਕੰਮ ਨਹੀਂ ਹੁੰਦਾ ਸਾਡੇ ਤੇ ਲੋਕਾਂ ਨੇ ਵਿਸ਼ਵਾਸ ਪੈਦਾ ਕੀਤਾ ਕਿ ਪਾਰਲੀਮੈਂਟ ਦੀ ਜਾ ਕੇ ਆਪਣੇ ਸਟੇਟ ਦੀ ਗੱਲ ਕਰੋ ਆਪਣੇ ਦੇਸ਼ ਦੀ ਗੱਲ ਕਰੋ ਤੇ ਆਪਣੇ ਇਲਾਕੇ ਦੀ ਗੱਲ ਕਰੋ ਜਿੱਥੋਂ ਤੁਸੀਂ ਐਮਪੀ ਬਣ ਕੇ ਕਿਹਨੇ ਕਰ ਜੋਂ ਕਿਹਦੇ ਜਿਹੜੀ ਸਰਕਾਰ ਬਣਾਉਂ ਜਾ ਰਿਹਾ ਬਿਲਕੁਲ ਵੀ ਕੋਈ ਜਿੱਥੇ ਜਿੱਥੇ ਲੋਕਾਂ ਨੇ ਵੋਟਾਂ ਪਾਈਆਂ ਉਹਨਾਂ ਨੇ ਲੋਕਾਂ ਦੀਆਂ ਵੋਟਾਂ ਪਾਈਆਂ ਤੇ ਪਰ ਮੈਂ ਸਮਝਦਾ ਕਿ ਪੰਜਾਬ ਫਿਰ ਨਾ ਕਿਸੇ ਮੁੜ ਕੇ ਉਸ ਤੌਰ ਤੇ ਚਲਾ ਜਾਏ ਕਿ ਏਜੰਸੀਆਂ ਨੇ ਜਾਂ ਹੋਰਾਂ ਨੇ ਜਿਹੜੇ ਕੋਈ ਹੈਗੇ ਇਹਦੇ ਬਾਰੇ ਪੂਰਾ ਧਿਆਨ ਰੱਖਣਾ ਚਾਹੀਦਾ ਪੰਜਾਬ ਦੀ ਜਿਹੜੀ ਸ਼ਾਂਤੀ ਭਲਚਾਰਕ ਸਾਂਝ ਆ ਤੇ ਬਰਕਰਾਰ ਰਹਿਣੀ ਚਾਹੀਦੀ ਆ ਇੱਥੇ ਗੈਂਗਸਟਰਾਂ ਦੇ ਉੱਤੇ ਸਾਨੂੰ ਕਾਬੂ ਕਰਨਾ ਪਏਗਾ ਔਰ ਸ਼ਕਤੀ ਨਾਲ ਲਾਅ ਐਂਡ ਆਰਡਰ ਜਿਹੜਾ ਉਹਨੂੰ ਮੇਨਟੇਨ ਕਰਨਾ ਪਏਗਾ ਲੋਕਾਂ ਨੂੰ ਮਜ਼ਾਕ ਕੀਆ ਗਵਰਨਮੈਂਟ ਨਹੀਂ ਚਾਹੀਦੀ ਲੋਕਾਂ ਨੂੰ ਕੰਮ ਕਰਨ ਵਾਲੀ ਗਵਰਨਮੈਂਟ ਚਾਹੀਦੀ ਆ ਕੋਈ ਬੰਦ ਇੰਡੀਆ ਘੜ ਜੋੜ ਕਿਦਾਂ ਦੇਖਦੇ ਹੋ ਕਿਵੇਂ ਦੇਖਦੇ ਹੋ ਜੀ ਇੰਡੀਆ ਅਲਾਈਂਸ ਦੀ ਗਵਰਨਮੈਂਟ ਬਣੇਗੀ ਸੋ ਇਹ ਪ੍ਰਾਈਮ ਮਿਨਿਸਟਰ ਸਾਹਿਬ ਜਿਸ ਤਰੀਕੇ ਨਾਲ ਉਹ ਹਿੰਦੁਸਤਾਨ ਚ ਉਹਨਾਂ ਨੇ ਬਿਹੇਵ ਕੀਤਾ ਉਹਦੇ ਤੇ ਲੋਕਾਂ ਨੇ ਉਹਨਾਂ ਦੇ ਅਗੇਂਸਟ ਵੋਟਾਂ ਪਾਈਆਂ ਨੇ ਔਰ ਜਿਹੜਾ ਇੰਡੀਆ ਆਲਾਈਂਸ ਆ ਇੰਡੀਆ ਬਲੌਕ ਆ ਉਹਦੇ ਫੀਵਰ ਚ ਪਾਈਏ ਕਿ ਉਹਨਾਂ ਨੇ ਇਹ ਚੀਜ਼ ਮੈਂ ਤੁਹਾਨੂੰ ਕਹਿਣੀ ਚਾਹੁੰਦਾ ਕਿ ਬੜੀ ਜ਼ਰੂਰੀ ਸੀ ਕਿ ਇੱਕ ਗਵਰਨਮੈਂਟ ਜਿਹੜੀ ਇਹ ਕਹਿੰਦੀ ਸੀ ਵਨ ਨੇਸ਼ਨ ਵਨ ਇਲੈਕਸ਼ਨ ਵਨ ਦਾ ਮਤਲਬ ਕਿ ਤਿੰਨਾਂ ਮਹੀਨਿਆਂ ਚ ਪਾਰਲੀਮੈਂਟ ਦੀ ਇਲੈਕਸ਼ਨ ਕਰਾਈ ਇਹਦਾ ਮਤਲਬ ਜੇ ਬਾਕੀ ਹੁੰਦੀਆਂ ਦੋ ਟੈਂਸਨ ਨਾਲ ਨਿਕਲ ਜਾਣਾ ਸੀ ਇਸ ਕਰਕੇ ਦੇਸ਼ ਬਚ ਗਿਆ ਔਰ ਦੇਸ਼ ਬਚਾਵਾਂਗੇ ਅਕਾਲੀ ਦਲ ਨੂੰ ਜੋ ਲੋਕਾਂ ਨੇ ਫੈਸਲਾ ਦਿੱਤਾ ਉਹਨੂੰ ਕਿੱਥਾਂ ਦੇਖਦੇ ਹੋ ਅਕਾਲੀ ਦਲ ਨੂੰ ਜੋ ਫੈਸਲਾ ਦਿੱਤਾ ਅਕਾਲੀ ਦਲ ਜਿਹੜਾ ਉਹ ਆਪਣਾ ਬੇਸ ਕੋ ਆ ਬੈਠਾ ਔਰ ਮੇਰਾ ਖਿਆਲ ਇਹਦੇ ਵਿੱਚ ਸਭ ਤੋਂ ਵੱਧ ਜੇ ਅਕਾਲੀ ਦਲ ਨੂੰ ਖਤਮ ਕਰਨ ਦੇ ਵਿੱਚ ਦੋਸ਼ੀ ਕਿਹਾ ਜਾ ਸਕਦਾ ਜੋ ਬਿਕਰਮ ਮਜੀਠੀਆ ਜਿਨੇ ਆਪਣੀ ਭੈਣ ਦਾ ਕਰ ਵੀ ਜਿਹਦਾ ਉਹਦਾ ਜੀਜਾ ਜਿਹੜਾ ਅਕਾਲੀ ਦਲ ਦਾ ਪ੍ਰਧਾਨ ਸੀ ਜੇ ਅਕਾਲੀ ਦਲ ਨੂੰ ਇਸ ਕਗਾਰ ਤੇ ਲੈ ਕੇ ਆਉਣ ਵਾਲਾ ਉਹ ਬਿਕਰਮ ਮਜੀਠੀਆ ਔਰ ਉਹਨੇ ਆਪਣੀ ਜੋ ਅੰਗਰੇਜ਼ਾਂ ਦੇ ਵੇਲੇ ਉਹਨਾਂ ਦੇ ਪਰਿਵਾਰ ਨੇ ਸਿੱਖਾਂ ਦੇ ਨਾਲ ਕੀਤਾ ਸੀ ਉਹਨੇ ਅੱਜ ਦੱਸ ਦਿੱਤਾ ਕਿ ਮੈਂ ਅੱਜ ਵੀ ਪੰਥ ਵਿਰੋਧੀਆਂ ਪੰਜਾਬ ਵਿਰੋਧੀਆਂ ਸਿੱਖ ਵਿਰੋਧੀਆਂ ਬੀਜੇਪੀ ਨੂੰ ਕੋਈ ਵੀ ਸੀਟ ਨਹੀਂ ਮਿਲੀ ਜੀ ਜ਼ੀਰੋ ਰਹਿ ਗਈ ਤੇ ਪਹਿਲਾਂ ਕਿਹੜੀ ਮਿਲ ਰਹੀ ਸੀ ਤੁਹਾਡੇ ਬਟਾਲੇ 'ਚੋਂ ਤੁਹਾਡਾ ਹੀ ਜਿਹੜਾ ਜਿਹੜਾ ਬੜੀ ਟੈਂਡਾ ਸੀ ਗੱਲਾਂ ਮਾਰਦਾ ਉਹ ਆਪਣੇ ਵਾਰਡ 'ਚੋਂ 98 ਵੋਟਾਂ ਤੇ ਹੜ ਗਿਆ ਹਾਰ ਗਿਆ ਆਮ ਆਦਮੀ ਪਾਰਟੀ ਨੇ ਬਾਹਰ ਕੀ ਕਰਨਾ ਸੀ ਤਿੰਨ ਸੀਟਾਂ ਦਿੰਦੇ ਸੀ ਸਰਵੇ ਦੇ ਵਿੱਚ ਤਾਂ ਚੱਲ ਕੋਈ ਉਹ ਤੇ ਪੰਜ ਵੀ ਦੇ ਸਕਦੇ ਨੇ ਔਰ ਸਭ ਤੋਂ ਨੰਬਰ 1 ਤੇ ਉਹ ਦਿੰਦੇ ਸੀ ਗੁਰਦਾਸਪੁਰ ਦੀ ਜਿਹੜੀ ਤਕਾਹ ਕੇ ਹਰਾਈ ਆ ਇਹ ਕਰਕੇ ਤਗੜੇ ਹੋ ਤੁਹਾਡਾ ਬਹੁਤ ਧੰਨਵਾਦ ਪ੍ਰੈਸ ਪ੍ਰੈਸ ਵਾਲਿਆਂ ਦਾ ਪ੍ਰੈਸ ਵਾਲਿਆਂ ਦਾ ਬਹੁਤ ਧੰਨਵਾਦ ਕਿ ਤੁਸੀਂ ਇੱਕ ਬਟਾਲੇ ਚ ਬਹੁਤ ਫੇਰ ਔਰ ਬੜੀ ਵਧੀਆ ਤਰੀਕੇ ਦੇ ਨਾਲ ਤੁਸੀਂ ਜਰਨਲਿਜ਼ਮ ਕੀਤੀ ਆ ਆਪਣੀ ਤੁਸੀਂ ਬਾਇਸਟ ਜਿਹੜੀ ਕਿਸੇ ਵੀ ਚੈਨਲ ਨੇ ਬਾਇਸਟ ਨਹੀਂ ਕੀਤੀ ਕਿਸੇ ਸਰਕਾਰ ਦੀ ਫੇਵਰ ਚ ਨਹੀਂ ਕੀਤੀ ਜੋ ਇੱਕ ਫੈਕਟਿਵ ਫੈਕਚੁਅਲ ਫਿਜੀਸ਼ੀਅਨ ਸੀ ਉਹ ਤੁਸੀਂ ਲੋਕਾਂ ਚ ਲਿਆਂਦੀ ਇਹਦੇ ਮੈਂ ਤੁਹਾਡੇ ਸਾਰਿਆਂ ਦਾ ਬਹੁਤ ਧੰਨਵਾਦ ਕਰਦਾ ਦੇਖੋ ਹੁਣ ਮੀਟਿੰਗ ਹੋਏਗੀ ਤੁਹਾਨੂੰ ਜਰੂਰ ਸਾਰਾ ਪਤਾ ਲੱਗ